ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ, ਠੀਕ ਠਾਕ ਹੋ ਸਾਰੇ? ਅੱਜ ਆਪਾਂ ਲਾਉਣ ਲੱਗੇ ਆਂ ਸਵਰਾਜ ਦੇ ਬੰਪਰ 'ਚ ਵੇਟ। ਸੁਪਰ ਸੀਡਰ ਤੇ ਚੱਲਣਾ ਤੇ ਮੇਰਾ ਇਰਾਦਾ ਇੱਥੇ ਵੇਟ ਕੱਸ ਦਈਏ, ਥੋੜ੍ਹਾ ਜਿਹਾ ਸੌਖਾ ਰਹੂਗਾ। ਜਦੋਂ ਬੀ ਦੋਵਾਂ ਕਿੱਲਿਆਂ ਦਾ ਪੈ ਜਾਂਦਾ ਨਾ, ਬਾਅਦ 'ਚ ਉੱਠਦਾ, ਉਦਾਂ ਤਾਂ ਬੰਪਰ ਉੱਠਣ ਨਹੀਂ ਦਿੰਦਾ। ਜਦੋਂ ਦੋਵਾਂ ਕਿੱਲਿਆਂ ਦਾ ਬੀ ਪੈ ਜਾਂਦਾ, ਥੱਲਿਓਂ ਨਾਲ ਲੱਗ ਜਾਂਦੀ ਮਿੱਟੀ, ਬੜੀ ਲੱਗਦੀ ਆ। ਤੇ ਇਸ ਕਰਕੇ ਆਪਾਂ ਇਹਦੇ ਬੰਪਰ 'ਚ ਵੇਟ ਲਾ ਦੇਣ ਲੱਗੇ ਆਂ ਅੱਜ ਦੋ। 50-50 ਕਿਲੋ ਦਾ ਇੱਕ ਵੇਟ ਆ, ਉਹ ਕੱਸ ਦੇਣੇ ਅੱਜ ਇਹਦੇ ਬੰਪਰ 'ਚ ਆਪਾਂ। ਤੁਹਾਨੂੰ ਵਿਖਾਉਂਦੇ ਨਾਲੋਂ ਨਾਲ, ਗ੍ਰਾਈਂਡਰ ਦੇ ਨਾਲ ਮਾਰਨ ਲੱਗਾ। ਇੱਥੇ ਮੈਂ ਝਰੀ, ਇੱਥੇ ਇੰਨੀ ਕੁ ਝਰੀ ਮਾਰਨੀ ਆ ਤੇ ਫਿਰ ਵਿਖਾਉਂਦੇ ਤੁਹਾਨੂੰ ਸਾਰਾ ਕੁਝ।
ਵੀਰ ਸਾਰੇ ਠੀਕ ਠਾਕ ਜੇ? ਇਹਦਾ ਟਰੈਕਟਰ ਬੜਾ ਉੱਡਦਾ ਸੀ ਸੁਪਰ ਸੀਡਰ 'ਚ। ਆਹ ਲੱਗਾ ਝਰੀ ਮਾਰਨ ਬਲਜਿੰਦਰ। ਉੱਤੇ ਜਿਹੜਾ ਵੇਟ ਦੂਜਾ ਵੱਡਾ ਲਾਉਣਾ ਜਿਹੜਾ ਗਾਂਹ ਨੂੰ ਹੁੰਦਾ। ਤੇ ਜੌਨ ਡੀਅਰ ਵਾਲਾ ਲਾਹ ਕੇ ਲਿਆਂਦਾ, ਉਹ ਲਾਉਣ ਲੱਗੇ ਆ। ਝਰੀ ਮਾਰਨ ਡਿਆ ਜੇ, ਉਹਦੇ ਵਿੱਚ ਫਸਾ ਦੇਣਾ ਵਾ। ਚੈੱਕ ਕਰੋ ਟਰੈਕਟਰ। ਟਰਾਲਾ ਵੱਡਾ ਮਗਰ ਤੇ ਅਸੀਂ ਕਿਹਾ ਚਲੋ ਵੇਟ ਘੱਟ ਉੱਠੂਗਾ। ਮਾਝੇ ਵਾਲੇ। ਠੀਕ ਹੈ ਵੀਰੇ। ਐਡੀ ਮੋਟੀ ਚਾਦਰ ਵੱਢੀ ਜਾਊਗੀ ਫਿਰ ਹੁਣ।
ਆਪਾਂ ਸ਼ਾਫਟ ਪਾ ਲਈ ਆ ਆਪਣੇ ਸਵਰਾਜ ਦੀ। ਹੁਣ ਆ ਵੀ ਆਪਾਂ ਨੂੰ ਪੈਲੀ ਚੋਂ ਕੱਢਣਾ ਸੌਖਾ ਹੋ ਜਾਊਗਾ, ਨਹੀਂ ਤਾਂ ਟਰਾਲਾ ਪੈਲੀ ਚੋਂ ਬੜਾ ਔਖਾ ਨਿਕਲਦਾ। ਚੈੱਕ ਕਰੋ ਇੱਧਰ ਤੁਸੀਂ ਆਪਣਾ ਸਵਰਾਜ, ਬੰਪਰ 'ਤੇ ਝਰੀ ਮਾਰਨ ਦੇ, ਝਰੀ ਨਹੀਂ ਵੱਜੀ, ਮੋਟੀ ਜ਼ਿਆਦੀ ਪਲੇਟ ਆ ਤੇ ਆਪਣਾ ਗ੍ਰਾਈਂਡਰ ਥੋੜ੍ਹਾ ਜਿਹਾ ਉਹਦਾ ਬੈਰਿੰਗ ਜਿਹਾ ਟੁੱਟਾ ਹਿੱਲਦਾ ਸੀ ਤੇ ਆਪਾਂ ਦੁਕਾਨ ਤੋਂ ਮਰਾ ਕੇ ਝਰੀ ਲਿਆਵਾਂਗੇ। ਝਰੀ ਇੰਨੀ ਮਾਰਨੀ ਸਿਰਫ ਜਿਹੜੇ ਦੋ ਵੇਟ ਇਹਦੇ ਵਿੱਚ ਲੱਗ ਜਾਣ। ਚੈੱਕ ਕਰੋ ਬਾਕੀ ਤੁਸੀਂ। ਤੇ ਆਪਾਂ ਲਾਤਾ ਇਹਨੂੰ ਕਰਮਾਂ ਵਾਲੇ ਨੂੰ ਸ਼ਾਫਟ। ਹੁਣ ਵੇਹਨੇ ਆ ਸ਼ਾਫਟ ਦਾ ਇਹਦਾ ਜ਼ੋਰ ਲਵਾ ਕੇ ਚੈੱਕ ਕਰਦੇ ਆ। ਓਕਾ ਲੱਗੇ ਆਪਾਂ ਕਟਰ ਪਾਉਣ, ਕਰਤਾਰ ਨਾਲ ਅੱਜ ਵੱਢਣਾ, ਗੁਰਦਿਆਲ ਅੱਜ ਵੱਢਣ ਗਈ ਆ ਤੇ ਅਸੀਂ ਕਿਹਾ ਚੱਲ ਕਰਤਾਰ ਨਾਲ ਵੱਢਦੇ ਆਂ, ਡਿੱਗਾ ਵਾਹਵਾ ਤੇ ਉੱਥੇ ਗੁਰਦਿਆਲ ਘੱਲਤੀ ਆ। ਤੇ ਇੱਥੇ ਹੁਣ ਆਪਣਾ ਕਰਤਾਰ ਨਾਲ ਵੱਢਦੇ। ਕੱਲ੍ਹ ਆਪਾਂ ਗੁਰਦਿਆਲ ਨਾਲ ਵੱਢਣ ਡਏ ਹਾਂ, ਅੱਧਾ ਕੁ ਟਰਾਲਾ ਭਰਿਆ ਸੀ ਤੇ ਅੱਜ ਅੱਧਾ ਕੁ ਆਪਾਂ ਕਰਤਾਰ ਨਾਲ ਭਰ ਕੇ ਤੇ ਬਾਅਦ 'ਚ ਫੇਰ ਵੱਢਣ ਜਾਣਾ ਕਿਸੇ ਵੀਰ ਦਾ। ਉਹ ਵੀ ਤੁਹਾਨੂੰ ਨਾਲੋਂ ਨਾਲ ਸਾਰਾ ਕੁਝ ਵਿਖਾਉਂਦੇ ਆ ਅੱਜ।
ਅੱਜ ਆਪਣਾ ਵੱਢਣ ਡਏ ਆ। ਕੱਲ੍ਹ ਦਾ ਅੱਧਾ ਕੁ ਟਰਾਲਾ ਭਰਿਆ ਏ। ਉਹ ਵੇਖੋ ਟਰਾਲਾ। ਕੱਲ੍ਹ ਵੱਢਿਆ, ਕੱਲ੍ਹ ਗੁਰਦਿਆਲ ਨਾਲ ਵੱਢਿਆ ਤੇ ਅੱਜ ਕਰਤਾਰ ਨਾਲ ਵੱਢਣ ਡਏ ਆ। ਆਹ ਇਹ ਡਿੱਗਾ ਵੀ ਆ, ਖੜੋਤਾ ਵੀ ਆ। ਆਹ ਵੇਖੋ।
ਦੋਵੇਂ ਮਸ਼ੀਨਾਂ ਚੈੱਕ ਕਰਨੀਆਂ ਚਾਹੀਦੀਆਂ ਨੇ।
ਬਹੁਤ ਜ਼ਿਆਦਾ ਡਿੱਗਾ ਆ। ਆ ਪੂਰਾ ਥੱਲਿਓਂ ਰੱਖ ਕੇ ਵੱਢਣਾ ਪੈਣ ਡਿਆ, ਬੈਕ ਕਰ ਕਰਕੇ। ਇੱਕ ਪਾਸੇ ਨੂੰ ਡਿੱਗਾ ਨਾ ਸਾਰਾ, ਤੇ ਬੈਕ ਕਰ ਕਰ ਵੱਢਣ ਦੇ ਆ। ਆ ਪੂਰੀ ਸਫਾਈ ਦੇ ਨਾਲ ਚੈੱਕ ਕਰੋ, ਜ਼ਮੀਨ ਦੇ ਨਾਲ ਹੀ ਲੱਗਾ ਇਹ। ਇਹ ਬੈਕ ਕਰ ਕਰ ਵੱਢਣਾ ਪੈਣ ਡਿਆ ਸਾਰਾ ਹੀ। ਕਿੱਦਾਂ ਚੈੱਕ ਕਰੋ ਤੁਸੀਂ, ਟਰਾਲਾ ਭਰ ਚੱਲਿਆ ਆਪਣਾ। ਉਹ ਰਹਿ ਗਿਆ 1.5 ਕੁ ਕਿੱਲਾ ਥਾਂ ਵੱਢਣ ਵਾਲਾ, ਬਾਅਦ ਭਰ ਜਾਣਾ ਟਰਾਲਾ। ਸਾਡਾ ਫੋਰਮੈਨ ਆ ਗਿਆ, ਜਾਨ ਛੁੱਟ ਗਈ ਇੰਨੇ ਨਾਲ। ਚੈੱਕ ਕਰ, ਪਿੰਡ ਗਿਆ ਸੀ ਇਹ ਵੀ, ਇਹਨੂੰ ਧੱਕੇ ਨਾਲ ਸੱਦਿਆ, ਆਂਦਾ ਆਪੇ ਵੱਢੀ ਜਾਓ। ਮੈਂ ਆ ਗਿਆ ਯਾਰ, ਅਸੀਂ ਮਗਰ ਬੰਨੇ ਬੰਨੇ ਵੇਖ ਲੈਂਦੇ ਆ, ਤੂੰ ਵੱਢੀ ਜਾ। ਇਹ ਵੱਢਣ ਡਿਆ ਤੇ ਆਪਾਂ ਮਗਰ ਬੰਨੇ ਬੰਨੇ ਵੇਖਦੇ ਆ। ਟਰਾਲੀ ਆਪਾਂ ਵੇਹਨੇ PTO gear ਪਾ ਕੇ। ਗੇਅਰ ਪਾਈਏ ਇਹਦਾ PTO? ਪਹਿਲਾਂ ਪਾਇਆ ਤਾਂ ਹੈਗਾ ਜੇ। ਕਿੰਨੇ ਪਾਇਆ?
PTO ਲਾ ਕੇ ਵੇਖਣ ਲੱਗੇ। ਲੈ ਗਿਆ ਧੱਕ ਕੇ PTO ਲਾ ਕੇ। ਇਹ ਮਾਰਦਾ ਵਲੇਟ ਵਲੇਟ ਕੇ ਟਾਇਰ ਤੇ। ਉਹ ਵੇਖੋ, ਟਰੈਕਟਰ ਦੇ ਟਾਇਰ ਬੰਦ ਹੋ ਜਾਂਦੇ ਤੇ ਲੈ ਜਾਂਦਾ ਕੱਲਾ ਧੱਕ ਕੇ। ਚੈੱਕ ਕਰੋ। ਪਹਿਲਾ ਗੇਅਰ ਹੈ ਇਹਦਾ। ਚੈੱਕ ਕਰੋ, ਟਰੈਕਟਰ ਦੇ ਟਾਇਰ ਬੰਦ ਹੋ ਜਾਂਦੇ, ਫੇਰ ਵੀ ਲੈ ਜਾਂਦਾ ਧੱਕ ਕੇ ਕੱਲਾ ਹੀ। ਬਾਕੀ ਤੁਹਾਨੂੰ ਬਾਅਦ ਵਿਖਾਉਂਦੇ ਆ।
ਨਾ ਸਾਡੇ ਨਿਆਣੇ ਕੜਾਕੇ ਕੱਢੀ ਜਾਂਦੇ। ਸ਼ਾਫਟ ਵਾਲਾ ਗੇਅਰ ਪਾਇਆ ਉਹਨੇ, ਟਰੈਕਟਰ ਨਿਊਟਰਲ ਆ। ਤੇ ਉਹ ਵੇਖੋ, ਟਰਾਲਾ ਵਧੀਆ ਜ਼ੋਰ ਮਾਰਨ ਡਿਆ। ਚੈੱਕ ਕਰੋ। ਟਰੈਕਟਰ ਪੂਰਾ ਨਿਊਟਰਲ ਕੀਤਾ। ਆ ਵੇਖੋ, ਟਰੈਕਟਰ ਪੂਰਾ ਨਿਊਟਰਲ, ਕੋਈ ਗੇਅਰ ਨਹੀਂ ਟਰੈਕਟਰ ਦਾ ਪਿਆ, ਸਿਰਫ PTO ਦਾ ਗੇਅਰ ਪਾਇਆ। ਉਹ ਚੈੱਕ ਕਰੋ, ਆਰਾਮਦਾਰੀ ਨਾਲ ਤੁਰਿਆ ਜਾਂਦਾ ਟਰਾਲਾ। ਬੜਾ ਸੁੱਖ ਆ ਗਿੱਲੇ ਗੁੱਲੇ ਥਾਂ ਤੇ, ਨਹੀਂ ਤਾਂ ਨਹੀਂ ਪਏ ਤੇ ਭਰਨਾ ਸੀ ਜਿੰਨੀ ਗਿੱਲੀ ਪੈਲੀ ਆ। ਵੇਖੋ, ਬਹੁਤ ਜ਼ਿਆਦਾ ਗਿੱਲੀ ਪੈਲੀ ਆ, ਨਹੀਂ ਤਾਂ ਅਸੀਂ ਪਏ ਤੇ ਭਰਨਾ ਸੀ। ਇਹ ਹੁਣ ਬੜਾ ਸੁੱਖ ਆ ਸ਼ਾਫਟ ਦਾ।
ਸਤਿ ਸ੍ਰੀ ਅਕਾਲ ਦਰਸ਼ਕੋ, ਇਹ ਦੇਖੋ ਮਸ਼ੀਨ ਚੱਲਣ ਡਈ ਆਪਣੀ। ਔਰ ਇਹ ਟਰਾਲਾ।
ਚਾਹ ਪੀਂਦੇ ਆ।
ਹਾਂ, ਹੁਣ ਚਾਹ ਪੀਂਦੇ ਆ। ਟਰਾਲਾ ਇੱਕ ਬੰਬੂ ਪੈਣਾ ਬਸ।
ਭਰ ਗਿਆ ਟਰਾਲਾ ਪੂਰਾ।
ਟਰਾਲਾ ਭਰ ਗਿਆ ਫੁੱਲ। ਤੇ ਹੁਣ ਸ਼ਾਫਟ ਦਾ ਕਮਾਲ ਵੇਖਣੇ ਆ ਵੀ ਕੀ ਸ਼ਾਫਟ ਕਰਦੀ ਆ। ਅੱਗੇ ਤਾਂ ਬਿਨਾਂ ਗੇਅਰ ਤੋਂ ਟਰੈਕਟਰ ਲਿਆਂਦਾ ਆ, ਕੱਲੀ PTO ਵਾਲੀ ਸ਼ਾਫਟ ਚੱਲਣ ਡਈ ਸੀ। ਹੁਣ ਵੇਖਦੇ ਆ ਵੀ ਟਰਾਲਾ ਭਰਿਆ, ਉਧਰੋਂ ਥਾਂ ਵੀ ਗਿੱਲਾ ਆ, ਆਵੇ ਵਹਿੰਦਾ ਜਾਂਦਾ ਆ ਥਾਂ। ਦੇਖਦੇ ਆ ਹੁਣ ਕੀ ਬਣਦਾ ਆ।
ਹੁਣ ਤੇ ਹੁਣ ਤੁਹਾਨੂੰ ਵਿਖਾਉਂਦੇ ਕੱਢ ਕੇ।
ਹਾਂਜੀ, ਪਹਿਲਾਂ ਨਾ ਆਪਾਂ ਤੁਹਾਨੂੰ ਸਿੰਪਲ ਟਰਾਲਾ ਤੋਰ ਕੇ ਵਿਖਾਵਾਂਗੇ ਟਰੈਕਟਰ ਦੇ ਜ਼ੋਰ ਨਾਲ, ਫਿਰ ਤੁਹਾਨੂੰ ਸ਼ਾਫਟ ਦੇ ਜ਼ੋਰ ਨਾਲ ਤੋਰ ਕੇ ਵਿਖਾਵਾਂਗੇ ਤੁਰਦਾ ਕਿ ਨਹੀਂ। ਉਹ ਤੋਰੀਏ।
ਸਿੰਪਲ ਨਹੀਂ ਤੁਰਿਆ, ਟਾਇਰ ਟਰੈਕਟਰ ਟਰਾਲੇ ਦੇ ਬੰਦ ਹੋ ਗਏ ਸੀ ਮਗਰੋਂ। ਤੁਰਿਆ ਨੀ ਹੁਣ। ਹੁਣ PTO ਲਾਤੀ, ਲੈ ਗਿਆ ਪੁੱਟ ਕੇ PTO ਦੇ ਨਾਲ। ਘੁੰਮਣ ਡਿਆ ਸੀ PTO ਵੀ। ਟਰਾਲਾ ਇਹਦੇ ਟਾਇਰ ਤੁਸੀਂ ਚੈੱਕ ਕਰੋ ਬਸ। ਲੈ ਗਿਆ ਟਰਾਲਾ। ਮਿੱਟੀ ਬੜੀ ਗਿੱਲੀ ਤੇ ਹੁਣ ਤੁਰਨ ਹੀ ਨਹੀਂ ਡਿਆ। ਤੇ PTO ਨਾ ਹੁੰਦੀ ਤੇ ਇਹਨੇ ਖਲੋ ਜਾਣਾ ਸੀ ਇੱਥੇ। ਟਰਾਲੇ ਦੇ ਟਾਇਰ ਚੈੱਕ ਕਰੋ।
ਹਾਂ, ਹੁਣ ਤੁਹਾਨੂੰ ਵੱਟ ਦਾ ਵਿਖਾਉਂਦੇ। ਟਰੈਕਟਰ ਨਿਊਟਰਲ ਪੂਰਾ, ਟਰਾਲਾ ਲੈ ਗਿਆ ਕੱਲਾ ਪੁੱਟ ਕੇ। ਆਹ ਰੰਪ ਇੱਥੋਂ ਬੜਾ ਉੱਚਾ ਜਿਹਾ, ਇੱਥੋਂ ਕੱਲ੍ਹ ਵੀ ਬੜਾ ਔਖਾ ਟਰਾਲਾ ਚੜ੍ਹਿਆ। ਲੱਗਿਆ ਲੈ ਕੇ।